ਮਾਈਕ ਦੇ ਵਿੱਚ ਅਸੀਂ ਉਹ ਲੜਦੇ ਨਾ ਰਹਿ ਜਾਈਏ ਵੀ ਇੱਕ ਅਸ਼ਟਪਦੀ ਮੇਰੀ ਹੋ ਗਈ ਤੇ ਤੇਰੀ ਹੋ ਗਈ ਤੇ ਤੂੰ ਕੱਲ੍ਹ ਦੋ ਪੜ੍ਹ ਲਈਆਂ ਤੇ ਮੈਂ ਰਹਿ ਗਿਆ। ਉਪਰਾਲੇ ਨਵੇਂ ਨਵੇਂ ਚਿਹਰੇ ਅਸੀਂ ਵੇਖੀਏ, ਤੀਹ ਤੀਹ ਸਾਲ ਪੱਚੀ ਪੱਚੀ ਸਾਲ ਤੋਂ ਮੈਂ ਹੀ ਮਾਈਕ ਨਹੀਂ ਛੱਡ ਰਿਹਾ। ਅੱਜ ਕੱਲ੍ਹ ਸੁਖਮਨੀ ਸਾਹਿਬ ਦੇ ਪਾਠ ਕੀਤੇ ਜਾ ਰਹੇ ਨੇ। ਲੜੀਆਂ ਦੇ ਵਿੱਚ ਅਸੀਂ ਚਾਲੀ ਦਿਨ ਮਿੱਥ ਲਏ ਨੇ। ਮੈਂ ਵੀ ਬੇਨਤੀ ਕਰਾਂਗਾ ਕਿ ਇਹਨਾਂ ਦਿਨਾਂ ਵਿੱਚ ਹੀ ਬੱਚਿਆਂ ਨੂੰ ਛੁੱਟੀਆਂ ਆਉਣਗੀਆਂ। ਮੈਂ ਹਰ ਥਾਂ ਤੇ ਬੇਨਤੀ ਕਰਦਾ ਜੀ, ਜਿੱਥੇ ਤੁਸੀਂ ਮਿੱਠੇ ਜਲ ਦਾ ਪ੍ਰਬੰਧ ਕਰਦੇ ਹੋ, ਜਿੱਥੇ ਤੁਸੀਂ ਹੋਰ ਮਠਿਆਈ ਜਾਂ ਕੇਕ, ਕਿਉਂਕਿ ਨਾਮ ਸ਼ਹੀਦੀ ਦਿਹਾੜਾ ਹੈ, ਵੈਸੇ ਤੇ ਅਸੀਂ ਆਪਣੇ ਜਨਮ ਦਿਨ ਜਾਂ ਆਪਣੇ ਫੰਕਸ਼ਨ ਹੀ ਮਨਾ ਲੈਂਦੇ ਹਾਂ ਸਾਰੇ, ਅਰਦਾਸ ਦੇ ਵਿੱਚ ਤੇ ਅਸੀਂ ਆਪਣੇ ਦਿਨ ਤਿਉਹਾਰ ਹੀ ਮਨਾਉਂਦੇ ਹਾਂ, ਨਾਮ ਸ਼ਹੀਦੀ ਦਿਹਾੜਾ ਰੱਖਿਆ, ਗੁਰੂ ਨੂੰ ਥੋੜ੍ਹਾ ਆਪਾਂ ਯਾਦ ਕਰਨਾ ਹੁੰਦਾ। ਤਾਂ ਉਹਦੇ ਵਿੱਚ ਜਿਹੜਾ ਵੀ ਅਸੀਂ ਕੋਈ ਮਿੱਠਾ ਜਲ ਜਾਂ ਹੋਰ ਉਪਰਾਲੇ ਕਰ ਰਹੇ ਹਾਂ, ਇੱਕ ਹੋਰ ਧਿਆਨ ਦਿਓ ਵੀ ਇਹ ਵੀ ਹੋ ਸਕਦਾ ਵੀ ਜੇ ਪੰਜਾਹ ਜਣੇ ਨੇ, ਪੰਜਾਹ ਜਣਿਆਂ ਦੇ ਵਿੱਚੋਂ ਚਾਲੀ ਜਣੇ ਨੂੰ ਤੇ ਸ਼ੂਗਰ ਹੈ, ਫਿਰ ਵੀ ਅਸੀਂ ਧੱਕਾ ਕਰਨਾ ਹੈ ਮਿੱਠੇ ਜਲ ਦਾ। ਹੱਥ ਜੋੜ ਕੇ ਬੇਨਤੀ ਹੈ ਨਿਮਰਤਾ ਦੇ ਸਹਿਤ ਵੀ ਇਹਨਾਂ ਦਿਨਾਂ ਵਿੱਚ ਹੀ ਬੱਚਿਆਂ ਨੂੰ ਛੁੱਟੀਆਂ ਹੁੰਦੀਆਂ ਨੇ, ਹਰ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਕੈਂਪ ਲਾਇਆ ਜਾਵੇ ਬੱਚਿਆਂ ਦੇ ਲਈ, ਗੁਰਮਤਿ ਦੇ ਸਿਧਾਂਤ ਦੇ ਨਾਲ ਜੁੜੇ ਹੋਏ ਗਿਆਨ ਨੂੰ ਵੀ ਵੰਡਿਆ ਜਾਵੇ। ਬੱਚਿਆਂ ਨੂੰ ਜੋੜਨ ਦੇ ਲਈ ਉਹਨਾਂ ਨੂੰ ਕਲਰ ਦਿੱਤੇ ਜਾਣ, ਉਹਨਾਂ ਨੂੰ ਬੁੱਕਸ ਦਿੱਤੀਆਂ ਜਾਣ, ਉਹਨਾਂ ਨੂੰ ਪੰਜਾਬੀ ਊੜੇ ਆੜੇ ਦੇ ਕਾਇਦੇ ਵੰਡੇ ਜਾਣ, ਉਹਨਾਂ ਨੂੰ ਬੱਚਿਆਂ ਨੂੰ ਕੁਝ ਖਾਣ ਦੇ ਲਈ ਕੋਈ ਉਪਰਾਲਾ ਕੀਤਾ ਜਾਵੇ। ਜੇ ਅਸੀਂ ਸੋਚ ਰਹੇ ਨੇ ਵੀ ਅਸੀਂ ਇੰਨੇ ਸਾਲਾਂ ਤੋਂ ਸੁਖਮਨੀ ਸਾਹਿਬ ਕਰ ਰਹੇ ਹਾਂ, ਸਾਡੇ ਇੰਨੇ ਸਾਲਾਂ ਤੋਂ ਇਹ ਸੁਸਾਇਟੀ ਬਣੀ ਹੋਈ ਹੈ, ਬੇਨਤੀ ਹੈ ਧੰਨ ਭਾਗ ਨੇ ਤੁਹਾਡੇ, ਤੁਸੀਂ ਇੰਨੇ ਸਾਲਾਂ ਤੋਂ ਲੜੀ ਨਹੀਂ ਤੋੜੀ, ਇੰਨੇ ਸਾਲਾਂ ਦਾ ਤੁਹਾਡੇ ਕੋਲ ਐਕਸਪੀਰੀਅੰਸ ਆ, ਧੰਨ ਭਾਗ ਤੁਹਾਡੇ, ਬੜਾ ਸ਼ੁਕਰ ਹੈ ਮਹਾਰਾਜ ਨੇ ਤੁਹਾਨੂੰ ਤੰਦਰੁਸਤੀ ਬਖਸ਼ੀ, ਉੱਦਮ ਬਖਸ਼ਿਸ਼ ਕੀਤਾ। ਪਰ ਉਸ ਗਿਆਨ ਦੁਆਰਾ, ਐਡੀ ਵੱਡੀ ਤੁਸੀਂ ਸੇਵਾ ਦੇ ਦੁਆਰਾ ਬੱਚਿਆਂ ਨੂੰ ਕਿੰਨਾ ਜੋੜਿਆ ਹੈ। ਇਹ ਨਾ ਹੋਵੇ ਵੀ ਬਜ਼ੁਰਗ ਪਾਠ ਕਰਦੇ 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 ਆਪਾਂ ਜਾਂਦੇ ਜਾਈਏ ਪਰ ਗੁਰਦੁਆਰਾ ਸਾਹਿਬ ਖਾਲੀ ਰਹਿ ਜਾਣ। ਸਗੋਂ ਆਪਣੇ ਨਾਲ ਬੱਚਿਆਂ ਨੂੰ ਬਿਠਾਈਏ। ਸਿਰਫ ਅਸੀਂ ਮਾਈਕ ਦੇ ਵਿੱਚ ਅਸੀਂ ਉਹ ਲੜਦੇ ਨਾ ਰਹਿ ਜਾਈਏ ਵੀ ਇੱਕ ਅਸ਼ਟਪਦੀ ਮੇਰੀ ਹੋ ਗਈ ਤੇ ਤੇਰੀ ਹੋ ਗਈ ਤੇ ਤੂੰ ਕੱਲ੍ਹ ਦੋ ਪੜ੍ਹ ਲਈਆਂ ਤੇ ਮੈਂ ਰਹਿ ਗਿਆ। ਕਈ ਥਾਵਾਂ ਦੇ ਉੱਤੇ ਨਾ ਬੀਬੀਆਂ ਦੇ ਝਗੜੇ ਵੀ ਹੋ ਜਾਂਦੇ ਨੇ। ਬੇਨਤੀ ਹੈ, ਇੰਨੇ ਸਾਲ ਤੁਸੀਂ ਪਾਠ ਕਰ ਲਿਆ, ਹੋਰ ਵੀ ਕਰੋ, ਪਰ ਥੋੜ੍ਹੀ ਜਿਹੀ ਜਿਹੜੀ ਪਕੜ ਹੈ ਨਾ ਪਕੜ, ਇਹਨੂੰ ਛੱਡ ਕੇ ਬੱਚਿਆਂ ਨੂੰ ਨਾਲ ਜੋੜੋ, ਬੱਚਿਆਂ ਨੂੰ ਕੋਲ ਬਿਠਾਓ, ਬੱਚਿਆਂ ਨੂੰ ਹਿੰਮਤ ਦਿਓ। ਛੁੱਟੀਆਂ ਨੇ, ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ, ਗੁਰਮਤਿ ਦੇ ਨਾਲ, ਮਰਿਆਦਾ ਦੇ ਨਾਲ ਪ੍ਰੈਕਟੀਕਲੀ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਜੋੜੋ। ਮੁੱਖ ਵਾਕ ਲੈਣਾ ਸਿਖਾਓ, ਸੋਹਿਲਾ ਸਾਹਿਬ ਦਾ ਪਾਠ ਕਰਨਾ ਸਿਖਾਓ, ਜਪਜੀ ਸਾਹਿਬ ਦਾ ਪਾਠ ਸਿਖਾਓ।
ਚੰਗੀਆਂ ਗੱਲਾਂ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਖਜ਼ਾਨਾ ਭਰਿਆ ਪਿਆ ਹੈ, ਉਹਨਾਂ ਬੱਚਿਆਂ ਨੂੰ ਦੱਸੋ। ਤੋ ਕੇਵਲ ਇਹ ਨਹੀਂ ਵੀ ਚਲੀਏ ਭਰ ਕੇ ਆਪਾਂ ਆਪਣੀ ਹੀ ਰੌਣਕ ਮੇਲਾ ਆਪਣੀਆਂ ਆਪਾਂ ਕਰਕੇ ਕਹਿ ਦਈਏ ਵੀ ਚਲੋ ਸ਼ਹੀਦੀ ਦਿਹਾੜਾ ਹੋ ਗਿਆ। ਕੋਈ ਸਾਨੂੰ ਗੁਰੂ ਅਰਜਨ ਸਾਹਿਬ ਦੀ ਸ਼ਹੀਦੀ ਦਿਹਾੜੇ ਦੇ ਕਾਰਨ ਉਹਨਾਂ ਦੀ ਬਾਕੀ ਬਾਣੀ, ਸ਼ਹੀਦੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਵੀ ਹੋਈ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਬਾਰੇ ਅਸੀਂ ਕਿੰਨਾ ਪੜ੍ਹਿਆ ਤੇ ਕਿੰਨਾ ਜਾਣਿਆ, ਨਹੀਂ ਸਾਨੂੰ ਪਤਾ। ਕਿਉਂ? ਕਿਉਂਕਿ ਸਾਡੇ ਢੰਗ ਮਨੋਰੰਜਨ ਅਸੀਂ ਆਪਣਾ ਕਰਨਾ ਹੈ ਤੇ ਵਹਿਮ ਦੀ ਕੋਈ ਕਹਾਣੀ ਜੋੜ ਕੇ ਬਸ। ਇਸ ਕਰਕੇ ਥੋੜ੍ਹਾ ਜਿਹਾ ਜੋ ਕੋਈ ਕਰ ਰਿਹਾ ਹੈ ਧੰਨਵਾਦ ਹੈ, ਸ਼ੁਕਰ ਹੈ, ਉੱਦਮ ਹੈ ਕਿ ਉਹ ਬਜ਼ੁਰਗ ਸਰੀਰ ਇਹਨਾਂ ਦਿਨਾਂ ਦੇ ਵਿੱਚ ਮਈ ਜੂਨ ਚ ਗੁਰਦੁਆਰਾ ਸਾਹਿਬ ਆਉਂਦੇ ਹਨ। ਗੁਰੂ ਸਾਹਿਬ ਅੱਗੇ ਅਰਦਾਸ ਹੈ, ਮਹਾਰਾਜ ਉਹਨਾਂ ਸਭਨਾਂ ਨੂੰ ਦੇਹ ਅਰੋਗਤਾ, ਹਿੰਮਤ, ਤੰਦਰੁਸਤੀ ਬਖਸ਼ਿਸ਼ ਕਰਨ। ਪਰ ਥੋੜ੍ਹਾ ਜਿਹਾ ਅਸੀਂ ਉਸ ਐਨਰਜੀ ਨੂੰ ਬੱਚਿਆਂ ਵਾਲੇ ਪਾਸੇ ਵੀ ਲਾਈਏ, ਵੀ ਸਿਰਫ ਮੈਂ ਹੀ ਮਾਈਕ 'ਚ ਪਾਠ ਕਰਨਾ, ਇਹ ਸੋਚ ਛੱਡ ਕੇ ਨਾ ਵੀ ਅਸੀਂ ਹੋਰਾਂ ਨੂੰ ਵੀ ਜੋੜਨ ਦੇ ਉੱਪਰ ਨਵੇਂ ਨਵੇਂ ਚਿਹਰੇ ਅਸੀਂ ਵੇਖੀਏ। ਤੀਹ ਤੀਹ ਸਾਲ, ਪੱਚੀ ਪੱਚੀ ਸਾਲ ਤੋਂ ਮੈਂ ਹੀ ਮਾਈਕ ਨਹੀਂ ਛੱਡ ਰਿਹਾ। ਬੱਚਿਆਂ ਨੂੰ ਥੋੜ੍ਹਾ ਅਸੀਂ ਗੁਰਬਾਣੀ ਵਾਲੇ ਪਾਸੇ ਜੋੜੀਏ, ਇਹ ਉਪਰਾਲਾ ਕਰਨਾ ਹੈ। ਸੋ ਬੇਨਤੀ ਸੀ ਜੀ, ਸੁਖਮਨੀ ਸਾਹਿਬ ਦੀ ਪਾਵਨ ਬਾਣੀ ਵਿੱਚ ਵੀ ਜ਼ਿਕਰ ਕੀਤਾ ਗਿਆ, ਕਰਤੂਤ ਪਸ਼ੂ ਕੀ ਮਾਨਸ ਜਾਤ।